ਧੂਰੀ ਦੇ ਮੰਦਰ 'ਚ 33 ਸਾਲਾ ਨੌਜਵਾਨ ਦਾ ਕਤਲ, ਹਵਨ ਕੁੰਡ ਹੇਠ ਦੱਬੀ ਲਾਸ਼। ਪੁਲਿਸ ਨੇ ਹਵਨ ਕੁੰਡ 'ਚੋਂ ਪੱਟ ਕੇ ਲਾਸ਼ ਨੂੰ ਕੱਢਿਆ ਬਾਹਰ, ਦੋ ਪੁਜਾਰੀਆਂ ਦੇ ਖੂਨ ਨਾਲ ਰੰਗੇ ਹੱਥ। ਪੁਲਿਸ ਸਾਹਮਣੇ ਪੁਜਾਰੀਆਂ ਨੇ ਕਬੂਲਿਆ ਆਪਣਾ ਗੁਨਾਹ। ਮਾਮਲਾ ਸੰਗਰੂਰ ਦੇ ਧੂਰੀ ਕਸਬੇ ਦਾ ਹੈ, ਜਿੱਥੇ ਕਿ ਇੱਕ ਮੰਦਰ 'ਚ 33 ਸਾਲਾ ਸੰਦੀਪ ਕੁਮਾਰ ਦੇ ਕਤਲ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਹਵਨ ਕੁੰਡ ਦੇ ਹੇਠ ਪੁਜਾਰੀਆਂ ਵੱਲੋਂ ਲਾਸ਼ ਨੂੰ ਦੱਬਿਆ ਗਿਆ ਸੀ ਅਤੇ ਪੁਲਿਸ ਨੇ ਹਵਨ ਕੁੰਡ ਚੋਂ ਪੁੱਟ ਕੇ ਲਾਸ਼ ਨੂੰ ਬਾਹਰ ਕੱਢਿਆ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਰ ਬਲੀ ਤੇ ਇਸ ਦੇ ਤਾਂਤਰਿਕ ਨਾਲ ਕਨੈਕਸ਼ਨ ਜੁੜੇ ਹੋਏ ਹਨ। ਮ੍ਰਿਤਕ ਸੰਦੀਪ ਕੁਮਾਰ ਦੇ ਪਿਤਾ ਨੇ ਕਥਿਤ ਤੌਰ ਤੇ ਪੁਜਾਰੀਆਂ ਉੱਪਰ ਦੋਸ਼ ਲਗਾਇਆ ਹੈ ਕਿ ਉਸ ਦੇ ਬੇਟੇ ਦੀ ਬਲੀ ਦਿੱਤੀ ਗਈ ਹੈ। ਪੁਜਾਰੀਆਂ ਵੱਲੋਂ ਵੀ ਪੁਲਿਸ ਸਾਹਮਣੇ ਆਪਣਾ ਗੁਨਾਹ ਕਬੂਲ ਲਿਆ ਹੈ।
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦਾ ਤਾਂ ਅੱਜ ਦਾ ਨਹੀਂ ਜੀ, ਬਹੁਤ ਦੇਰ ਦਾ ਮੁੱਢ ਤੋਂ ਇਹ ਕ੍ਰਿਮੀਨਲ ਬੰਦੇ ਨੇ ਵੱਧ ਰਿਹਾ ਜੀ। ਪਹਿਲਾਂ ਇਹ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਸੂਹ ਨਹੀਂ ਹੋਣ ਦਿੱਤੀ। ਸਾਡੇ ਸ਼ਹਿਰ ਦਾ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ ਹੈ, ਜੋ ਮੰਦਿਰ ਦਾ ਪ੍ਰਧਾਨ ਬਣਿਆ ਹੋਇਆ ਜੀ। ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾ ਡਾਕਟਰੀ ਮੁਆਇਨਾ ਹੋਇਆ, ਨਾ ਕੁਝ ਹੋਰ ਹੈ। ਬਾਹਰ ਦੀ ਬਾਹਰ ਬਗੈਰ ਉਸ ਕਰੇ ਤੋਂ ਹੀ ਫੂਕੇ ਗਏ ਨੇ ਜੀ। ਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਤਾਂਤਰਿਕ ਵਿੱਦਿਆ ਨਾਲ ਉਹਦਾ ਹਵਨ ਦੇ ਵਿੱਚ ਉਹਦੀ ਬਲੀ ਦੇਣਾ ਚਾਹੁੰਦੇ ਸੀ ਜੀ ਇਹ ਤਾਂਤਰਿਕ ਪੰਡਤ ਜੀ।
ਕਿਹੜਾ ਬੰਦਾ ਮਤਲਬ ਕਿ ਸਪੋਰਟ ਕਰਦਾ ਹੈ ਉਹਦਾ?
ਇਹਨਾਂ ਦਾ ਸਪੋਰਟ ਜੀ, ਹੈੱਡ ਇਹਨਾਂ ਦਾ ਜੀ, ਜੋ ਦਿਮਾਗ ਵਾਲਾ ਬੰਦਾ ਹੈ ਜੀ, ਉਹ ਹੈ ਅਸ਼ੋਕ ਸ਼ਾਸਤਰੀ ਜੀ।
ਅਸ਼ੋਕ ਕੁਮਾਰ ਸ਼ਾਸਤਰੀ।
ਅਸ਼ੋਕ ਕੁਮਾਰ ਸ਼ਾਸਤਰੀ। ਤੇ ਦੂਸਰਾ ਹੈਗਾ ਜੀ ਬਿੰਦਾ ਜੀ, ਇਹਨਾਂ ਦਾ ਪੂਰੀ ਸਪੋਰਟ ਕਰਦਾ ਹੈ। ਉਹ ਤਿੰਨ ਪਹਿਲਾਂ ਹੋ ਚੁੱਕੇ, ਇਹਨਾਂ ਨੂੰ ਪੈਸੇ ਪੂਸੇ ਦੇ ਕੇ ਇਸ ਹਿਸਾਬ ਨਾਲ ਕਿਸੇ ਨਾ ਕਿਸੇ ਕੰਪਰੋਮਾਈਜ਼ ਕਰਾ ਦਿੰਦਾ ਹੈ। ਤੇ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਪਹਿਲਾਂ ਤਾਂ ਇਹ ਪੰਡਤ ਜਿਹੜੇ ਆਏ ਵੇ ਨੇ, ਸਾਰੇ ਇੱਕੋ ਹੀ ਨੇ, ਇੱਕੋ ਹੀ ਨੇ ਜੀ। ਸਾਰਾ ਪਰਿਵਾਰ ਇਕੱਠਾ ਹੋਇਆ ਪਿਆ। ਸ਼ਹਿਰ ਦੇ ਵਿੱਚ ਹਰੇਕ ਮੰਦਿਰ ਦੇ ਵਿੱਚ ਇਹੀ ਗੁੰਡੇ ਆਏ ਵੇ ਨੇ। ਇਹਨਾਂ ਗੁੰਡਿਆਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਨਹੀਂ ਮੇਰਾ ਤਾਂ ਗਿਆ, ਇਹ ਤੋਂ ਬਾਅਦ ਕਿਸੇ ਹੋਰ ਦਾ ਨਾ ਚੱਲਿਆ ਜਾਵੇ, ਕਿਸੇ ਹੋਰ ਦਾ ਨਾ ਚੱਲਿਆ ਜਾਵੇ।
ਇੱਕ ਆਪਣੇ ਉਰੇ ਇੱਕ 33 ਸਾਲ ਦੇ ਨੌਜਵਾਨ ਦਾ, ਆਪਣੇ ਉਰੇ ਧੂਰੀ ਦਾ ਜਿਹੜਾ ਵਸਨੀਕ ਸੀਗਾ, ਜਿਹਦਾ ਨਾਮ ਆਨੰਦ ਕਰਕੇ ਹੈ, ਸੁਦੀਪ ਉਰਫ ਆਨੰਦ, ਉਹਦਾ ਇਸ ਧੂਰੀ ਦੇ ਇੱਕ ਮੰਦਿਰ ਹੈ, ਉੱਥੇ ਇਹਦਾ ਕਤਲ ਹੋਇਆ, ਜਿਸ ਸੰਬੰਧੀ ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਬਾਕੀ ਐਜ਼ ਪਰ ਇਨਵੈਸਟੀਗੇਸ਼ਨ ਜੋ ਕੁਝ ਵੀ ਸਾਡੇ ਸਾਹਮਣੇ ਆਏਗਾ, ਉਹ ਕਰਨ ਤੋਂ ਬਾਅਦ ਤੁਹਾਨੂੰ ਦੱਸਦਾ।
ਸਰ, ਇਹ ਮਾਮਲਾ ਸਾਹਮਣੇ ਕਿਵੇਂ ਆਇਆ?
ਇਹ ਸਾਡੇ ਕੋਲ ਅੱਜ ਕੁਝ ਦਿਨ ਦੇ ਵੇਲੇ ਸਾਡੇ ਕੋਲ ਕੁਝ ਵਿਅਕਤੀ ਆਏ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਸਾਡਾ ਲੜਕਾ ਜੋ ਹੈ ਸਾਨੂੰ ਮਿਲ ਨਹੀਂ ਰਿਹਾ। ਉਹਦੇ ਗੁੰਮਸ਼ੁਦਾ ਹੋਣ ਦੀ ਉਹਨਾਂ ਨੇ ਦੱਸਿਆ ਸੀ ਤੇ ਅਸੀਂ ਉਹ ਕਹਿੰਦੇ ਪਰ ਫੋਨ ਉਹਦਾ ਚੱਲ ਰਿਹਾ, ਜਿਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਡਾਊਟ ਹੋਇਆ ਇਸ ਤੇ। ਫਿਰ ਉਹ ਵਰਕ ਕਰਦੇ ਕਰਦੇ ਕੁਝ ਇਹਨਾਂ ਦੇ ਕੋਈ ਕਰੀਬੀਆਂ ਨੇ ਸਾਨੂੰ ਆ ਕੇ ਦੱਸਿਆ ਵੀ ਸਾਨੂੰ ਇਹਨਾਂ ਇਹਨਾਂ ਬੰਦਿਆਂ ਦੇ ਸ਼ੱਕ ਹੈ, ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਹੌਲੀ ਹੌਲੀ ਸਾਨੂੰ ਕਲੀਅਰ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦੋਂ ਅਸੀਂ ਇੱਕ ਵਾਰ ਪੂਰਾ ਸ਼ੋਰ ਹੋ ਜਾਵਾਂਗੇ ਫਿਰ ਤੁਹਾਨੂੰ ਸਾਰਾ ਕੁਝ ਅਸੀਂ ਇਹਦੇ ਬਾਰੇ ਦੱਸ ਦਾਂਗੇ।
ਸਰ, ਲਾਸ਼ ਦਾ ਪੋਸਟਮਾਰਟਮ ਕਦੋਂ ਤੱਕ ਹੋਏਗਾ?
ਦੇਖੋ, ਇਹ ਕੱਲ ਸਵੇਰੇ ਅਰਲੀ ਮਾਰਨਿੰਗ ਜਿਵੇਂ ਹੀ ਦਿਨ ਸ਼ੁਰੂ ਹੋਊਗਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੀ ਜਲਦੀ ਹੋ ਸਕੇ ਉਹਦਾ ਪੋਸਟਮਾਰਟਮ ਕਰਾ ਕੇ ਜਿਹੜੀ ਡੈੱਡ ਬੋਡੀ ਆ ਵਾਰਸਾਂ ਦੇ ਹਵਾਲੇ ਕਰ ਦਈਏ।